ਜਿੱਦਣ ਬੱਚੀ ਨੂੰ ਅੱਗੇ ਆਉਣ ਦਾ ਮੌਕਾ ਦਿਓ, ਤੁਹਾਡੀਆਂ ਬੱਚੀਆਂ ਵੀ ਤੁਹਾਡੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਨ।
ਸਾਡੇ ਸਮਾਜ ਅੰਦਰ ਕੁਝ ਮਾਪੇ ਅਜਿਹੇ ਵੀ ਹੁੰਦੇ ਹਨ ਕਿ ਜੋ ਧੀਆਂ ਦੇ ਜਨਮ ਲੈਣ ਸਮੇਂ ਸੋਗ ਪੈਦਾ ਕਰ ਲੈਂਦੇ ਨੇ, ਘਰ ਵਿੱਚ ਲੜਾਈ ਕਲੇਸ਼ ਕਰਨ ਲੱਗੇ ਨੇ, ਤੇ ਕੁਝ ਮਾਪੇ ਅਜਿਹੇ ਵੀ ਨੇ ਜਿਹੜੇ ਧੀਆਂ ਦੇ ਜਨਮ ਲੈਣ ਤੇ ਖੁਸ਼ੀ ਮਨਾਉਂਦੇ ਨੇ ਤੇ ਉਹਨਾਂ ਨੂੰ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਪ੍ਰਸਿੱਧ ਕ੍ਰਿਕਟ ਖਿਡਾਰਨ ਹਰਮਨਪ੍ਰੀਤ ਕੌਰ ਦੇ ਘਰ, ਜਿੱਥੇ ਅੱਜ ਉਹਨਾਂ ਦੇ ਮਾਤਾ-ਪਿਤਾ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਉਹ ਕੱਪੜੇ ਦਿਖਾਵਾਂਗੇ ਜਿਹੜੇ ਹਰਮਨਪ੍ਰੀਤ ਦੇ ਜਨਮ ਸਮੇਂ ਜ਼ੀਰੋ ਨੰਬਰ ਦਾ ਜਿਹੜਾ ਸੂਟ ਆ ਉਹ ਮੁੰਡਿਆਂ ਵਾਲਾ ਪਾਇਆ ਗਿਆ ਸੀ, ਤੇ ਉਸ ਸੂਟ ਤੇ ਵੀ ਜਿਹੜੀ ਤਸਵੀਰ ਆ ਉਹ ਕ੍ਰਿਕਟ ਖੇਡਦਿਆਂ ਦੀ ਦਿਖਾਈ ਗਈ ਸੀ। ਕਿਹਾ ਜਾ ਸਕਦਾ ਕਿ ਮਾਪਿਆਂ ਨੂੰ ਮੁੜ ਤੋਂ ਹੀ ਸੀ ਕਿ ਸਾਡੀ ਧੀ ਜਿਹੜੀ ਵਧੀਆ ਖਿਡਾਰਨ ਬਣੇ, ਕ੍ਰਿਕਟ ਦੀ ਖਿਡਾਰਨ ਬਣੇ, ਤੇ ਜਨਮ ਤੋਂ ਬਾਅਦ ਚ ਕਿਸ ਤਰ੍ਹਾਂ ਦੀ ਪਰਵਰਿਸ਼ ਕੀਤੀ ਗਈ, ਕਿਸ ਤਰ੍ਹਾਂ ਦਾ ਸੁਭਾਅ ਸੀ ਹਰਮਨਪ੍ਰੀਤ ਦਾ, ਸਾਰੀ ਗੱਲਬਾਤ ਅਸੀਂ ਸਾਂਝੀ ਕਰਾਂਗੇ। ਪਹਿਲਾਂ ਤਾਂ ਸਰ ਸਵਾਗਤ ਆ ਤੁਹਾਡਾ,
ਤੁਹਾਨੂੰ ਵੀ ਜੀ ਆਇਆਂ ਨੂੰ ਸਰ।
ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ
ਹਰਮਨਪ੍ਰੀਤ ਨੇ ਅੱਜ ਵੱਡੀ ਪਲਾਂਘ ਪੁੱਟੀ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਸਰ, ਕਿਸ ਤਰ੍ਹਾਂ ਦਾ ਸਫ਼ਰ ਸ਼ੁਰੂ ਸੀ ਜੇ ਕੀਤਾ ਜਦੋਂ ਹਰਮਨਪ੍ਰੀਤ ਪੈਦਾ ਹੋਈ, ਕਿਸ ਤਰ੍ਹਾਂ ਉਹਨੂੰ ਪਾਲਿਆ ਗਿਆ, ਕਿਸ ਤਰ੍ਹਾਂ ਦੀਆਂ ਉਹਦੀਆਂ ਹਰਕਤਾਂ ਸੀ ਨਿੱਕੇ ਹੁੰਦੇ?
ਹਾਂਜੀ, ਅਸੀਂ ਤਾਂ ਲੋਕ ਤਾਂ ਅੱਜ ਕਰਨ ਲੱਗੇ ਨੇ ਬੱਚੀਆਂ ਦੇ ਜਨਮ ਦਿਨ ਮਨਾਉਂਦੇ ਆ, ਅਸੀਂ ਇੰਨੇ ਸਾਲ ਪਹਿਲਾਂ ਹੀ ਮਤਲਬ ਜਿੱਦਣ ਬੱਚੀ ਦਾ ਜਨਮ ਹੋਇਆ ਸੀਗਾ ਤੇ ਮੈਂ ਜਿਹੜਾ ਇਹ ਸੂਟ ਲੈ ਕੇ ਆਂਦਾ, ਇਹ ਮੁੰਡਿਆਂ ਵਾਲੇ ਸੂਟ ਸੀਗਾ ਇਹ, ਜਿਹਦੇ ਉੱਪਰ ਲਿਖਿਆ ਸੀ ਗੁੱਡ ਬੈਟਿੰਗ, ਤੇ ਅਸੀਂ ਉਹਨੂੰ ਪਹਿਲੇ ਦਿਨ ਇਹੀ ਪਹਿਨਾਇਆ ਸੀਗਾ।
ਤੇ ਕ੍ਰਿਕਟ ਖੇਡਦਿਆਂ ਦੀ ਵੀ ਤਸਵੀਰ?
ਹਾਂਜੀ ਹਾਂਜੀ, ਉੱਪਰ ਤਸਵੀਰ ਵੀ ਬਣੀ ਵੀ ਹੈ ਗੁੱਡ ਬੈਟਿੰਗ ਦੇ ਨਾਲ ਤੇ ਬੈਟ ਨਾਲ ਖੇਡ ਰਹੇ ਉੱਤੇ।
ਸਰ, ਮੁੜ ਤੋਂ ਕਿਸ ਤਰ੍ਹਾਂ ਦਾ ਸੁਭਾਅ ਸੀ ਹਰਮਨਪ੍ਰੀਤ ਕੌਰ, ਕਿਸ ਤਰ੍ਹਾਂ ਪਿਆਰ ਲੈਂਦੀ ਸੀ ਮਾਪਿਆਂ ਦੇ ਵਿੱਚ? ਮਾਤਾ ਪਿਤਾ ਦਾ ਜੇ ਕਿਹਾ ਜਾਵੇ ਤਾਂ ਧੀ ਦਾ ਬਾਪ ਦੇ ਨਾਲ ਵੱਖਰਾ ਮੋਹ ਹੁੰਦਾ, ਵੱਖਰਾ ਪਿਆਰ।
ਹਾਂਜੀ ਹਾਂਜੀ, ਮੇਰੇ ਵਾਸਤੇ ਤਾਂ ਉਸ ਦਿਨ ਵੀ ਬੱਚੀ ਸੀ ਤੇ ਅੱਜ ਵੀ ਮੇਰੀ ਉਹ ਬੱਚੀ ਓਡੀ ਦੀ ਓਡੀ ਹੈ।
ਲਗਾਤਾਰ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ ਕ੍ਰਿਕਟ ਦੇ ਵਿੱਚ, ਵਰਲਡ ਕੱਪ ਜਿੱਤਿਆ, ਅ, ਕਿਸ ਤਰ੍ਹਾਂ ਲੱਗਿਆ ਜਦੋਂ ਤੁਸੀਂ ਵਿੱਚ ਮੌਕੇ ਤੇ ਲਾਈਵ ਵੇਖਿਆ, ਸਾਰਾ ਮੈਚ ਦੇਖਿਆ ਕਿ ਕਿਤੇ ਅੱਗੇ ਵੱਧਦੀ ਸੀ ਟੀਮ, ਕਿਤੇ ਪਿੱਛੇ ਰਹਿੰਦੀ ਸੀ?
ਹਾਂਜੀ ਹਾਂਜੀ, ਅਸੀਂ ਲਾਈਵ ਮੈਚ ਦੇਖਿਆ ਸੀਗਾ ਜੀ, ਤੇ ਬਾਅਦ ਮਤਲਬ ਫਸ ਕੇ ਮੈਚ ਹੋਇਆ ਵਾ, ਦਿਲ ਦੀਆਂ ਧੜਕਣਾਂ ਵੀ ਬਹੁਤ ਵਧੀਆ। ਕਦੇ ਮੈਚ ਆਪਣੇ ਹੱਕ 'ਚ ਹੋ ਜਾਂਦਾ ਸੀ, ਕਦੇ ਉਹਨਾਂ ਦੇ ਹੋ ਜਾਂਦਾ ਸੀ, ਫਿਰ ਐਂਡ ਤੇ ਆ ਕੇ ਬਹੁਤ ਵਧੀਆ ਗੇਮ ਚੱਲੀ ਤੇ ਇੱਕਦਮ ਹੀ ਜਿਹੜਾ ਮੈਚ ਉਹ ਬਦਲ ਗਿਆ ਤੇ ਅਸੀਂ ਵਰਲਡ ਕੱਪ ਜਿੱਤੇ।
ਜਦੋਂ ਆਖਰਲਾ ਕੈਚ ਹਰਮਨਪ੍ਰੀਤ ਲੈਂਦੀ ਹੈ ਤਾਂ ਪੂਰਾ ਵਰਲਡ ਜਿਹੜਾ ਤਾੜੀਆਂ ਮਾਰਦਾ ਤੇ ਗਰਾਊਂਡ ਵੀ ਜਿਹੜਾ ਇੱਕਦਮ ਖੁਸ਼ੀ ਦੇ ਮਾਹੌਲ ਦੇ ਵਿੱਚ ਛਾ ਜਾਂਦਾ, ਕਿਸ ਤਰ੍ਹਾਂ ਦਾ ਪਲ ਸੀ?
ਹਾਂਜੀ ਹਾਂਜੀ, ਮਤਲਬ ਪੂਰੇ ਮੈਚ ਦੇ ਵਿੱਚ ਹੀ ਬਹੁਤ ਵਧੀਆ ਫੀਲਡਿੰਗ ਹੋਈ, ਬਹੁਤ ਵਧੀਆ ਕੈਚ ਹੋਏ ਤੇ ਬਹੁਤ ਵਧੀਆ ਬੈਟਿੰਗ ਹੋਈ, ਟੀਮ ਇਕਜੁੱਟ ਹੋ ਕੇ ਖੇਡੀ, ਪਰ ਐਂਡ ਤੇ ਜਾ ਕੇ ਜਿਹੜੀ ਲਾਸਟ ਵਿਕਟ ਸੀਗੀ ਉਹਦਾ ਕੈਚ ਬੇਟੀ ਕੋਲੇ ਆ ਗਿਆ, ਕੁਦਰਤੀ ਜਿਵੇਂ ਆਪਾਂ ਕਹਿ ਸਕਦੇ ਹਾਂ, ਤੇ ਉਹ ਬੇਟੀ ਨੇ ਜਦੋਂ ਕੈਚ ਕੀਤਾ ਸਾਨੂੰ ਹੋਰ ਵੀ ਬਹੁਤ ਵਧੀਆ ਲੱਗਾ।
ਸਰ, ਜੇ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਉਹਨਾਂ ਨੂੰ ਪਿਆਰ ਦਿੱਤਾ ਗਿਆ, ਬੁਲਾਇਆ ਗਿਆ। ਅਹ Punjab ਦੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਵੀ ਬਰਾਬਰਤਾ ਦੇਣੀ ਚਾਹੀਦੀ ਹੈ।
ਹਾਂਜੀ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ, ਸਾਨੂੰ ਬਹੁਤ ਵਧੀਆ ਲੱਗਿਆ, ਉਹਨਾਂ ਨੇ ਬਹੁਤ ਪਿਆਰ ਦਿੱਤਾ ਬੱਚਿਆਂ ਨੂੰ। ਤੇ ਮੁੱਖ ਮੰਤਰੀ ਸਾਹਿਬ ਸਾਡੇ Punjab ਦੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਬੇਟੀਆਂ ਦੇ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਹਜੇ ਵੀ ਜੇ ਲੋਕ ਲਾਈਵ ਦੇਖ ਕੇ ਵੀ ਨਹੀਂ ਸਮਝ ਸਕਦੇਗੇ ਕਿ ਆਪਣੀਆਂ ਬੱਚੀਆਂ ਨੂੰ ਕੁੱਖਾਂ ਵਿੱਚ ਮਾਰਦੇ ਆ, ਉਹਨਾਂ ਨੂੰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਆਪਣੀਆਂ ਬੱਚਿਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ, ਤੁਹਾਡੀਆਂ ਬੱਚੀਆਂ ਵੀ ਤੁਹਾਡੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਨਗੀਆਂ।
ਸਰ, ਜੇ ਕਈ ਪਰਿਵਾਰ ਅਜਿਹੇ ਆ ਜਦੋਂ ਧੀ ਪੈਦਾ ਹੁੰਦੀ ਹੈ ਤਾਂ ਅਕਸਰ ਹੀ ਲੜਕੀ ਨਾਲ ਅਮ, ਦੁਰਵਿਹਾਰ ਕਰਨਾ ਸ਼ੁਰੂ ਕਰ ਦਿੱਤਾ ਕਿਹਾ ਜਾਂਦਾ ਕਿ ਸੱਸਾਂ ਵੀ ਤੰਗ ਪਰੇਸ਼ਾਨ ਕਰਨ ਲੱਗੀਆਂ ਨੇ ਵੀ ਪਹਿਲਾਂ ਸਾਡੇ ਧੀ ਹੋ ਗਈ, ਮੁੰਡਾ ਹੋਣਾ ਚਾਹੀਦਾ ਸੀ, ਅਹ, ਅਜਿਹਾ ਨਹੀਂ ਹੋਣਾ ਚਾਹੀਦਾ।
ਹਾਂਜੀ, ਇਹ ਸਾਡੇ ਸਮਾਜ ਵਿੱਚ ਬਹੁਤ ਜ਼ਿਆਦਾ ਚੱਲਦਾ, ਪਰ ਉਹ ਸੱਸ ਨੂੰ ਇਹ ਨਹੀਂ ਪਤਾ ਕਿ ਉਹ ਵੀ ਕਿਤੇ ਕਿਸੇ ਦੀ ਬੇਟੀ ਸੀਗੀ। ਪਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੇ ਦੋ ਬੇਟੀਆਂ ਹੋਈਆਂ ਸੀ, ਅਸੀਂ ਤਾਂ ਵੀ ਬਹੁਤ ਖੁਸ਼ੀ ਮਨਾਈ, ਦੂਜੀ ਬੇਟੀ ਵੇਲੇ ਵੀ ਬਹੁਤ ਖੁਸ਼ੀ ਮਨਾਈ, ਪਰ ਉਸ ਤੋਂ ਬਾਅਦ ਬੇਟਾ ਹੋਇਆ। ਅਸੀਂ ਤਾਂ ਕਹਿੰਦੇ ਹਾਂ ਵੀ ਆਪਣੀਆਂ ਬੇਟੀ ਨੂੰ ਆਪਣੇ ਬੇਟਿਆਂ ਦੇ ਸਮਾਨ ਸਮਝੋ, ਤੇ ਉਹ ਅੱਜ ਤੁਸੀਂ ਦੇਖ ਲਓ ਸਾਡੀ ਬੇਟੀ ਨੇ ਕਿੱਥੋਂ ਤੱਕ ਸਾਨੂੰ ਪਹੁੰਚਾਇਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਸਰ, ਪੜ੍ਹਾਈ ਕਰਦਿਆਂ ਸਮੇਂ ਵੀ ਕਹਿੰਦੇ ਚੰਗੇ ਨੰਬਰ ਹਾਸਲ ਕੀਤੇ, ਮਾਤਾ ਜੀ ਦੱਸਦੇ ਕਿ ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਸੀ Harmanpreetkaur.
ਹਾਂਜੀ ਹਾਂਜੀ, ਪੜ੍ਹਾਈ ਦੇ ਵਿੱਚ ਵੀ ਸੀ ਤੇ ਮਤਲਬ ਖੇਡਣ ਦੇ ਵਿੱਚ, ਦੋਨੇ ਪਾਸੇ ਹੀ ਬੇਟੀ ਬਹੁਤ ਲਾਇਕ ਸੀ।
ਸਰ, ਅੱਜ ਜਿਹੜੀ ਸ਼ਰਟ ਆ ਇਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰਕੇ ਦਿਖਾਇਓ ਕਿ ਜਿਹੜੇ ਬਿਲਕੁਲ ਦੇਖ ਸਕਦੇ ਹੋ ਕਿ ਸ਼ਰਟ ਆ ਜਿਹੜੀ ਚਾਅ ਦੇ ਨਾਲ ਕਹਿੰਦੇ ਮਾਤਾ ਪਿਤਾ ਨੇ ਲਿਆਂਦੀ ਸੀ ਕਿ ਮੁੰਡਿਆਂ ਵਾਲੀ ਜਿਹੜੀ ਸ਼ਰਟ ਆ ਉਹ ਜਿਹੜੀ ਪਾਉਣੀ ਆ।
ਹਾਂਜੀ।
ਵੇਖੋ ਕੁਦਰਤ ਦਾ ਕਰਿਸ਼ਮਾ ਕਿ ਜਿਹੜੀ ਅੱਜ ਤੋਂ ਜਿਹੜੀ ਜਨਮ ਸਮੇਂ ਦੀ ਜਿਹੜੀ ਸ਼ਰਟ ਆ ਉਹਦੇ ਤੇ ਵੀ ਬੈਟ ਦੀ ਜਿਹੜੀ ਤਸਵੀਰ ਆ ਤੇ ਅੱਜ ਤੱਕ ਜਿਹੜਾ ਮਾਤਾ ਪਿਤਾ ਵੱਲੋਂ ਜਿਹੜੀ ਇਹ ਸ਼ਰਟ ਆ ਸੰਭਾਲ ਕੇ ਰੱਖੀ ਆ। ਇਹ ਵੀ ਇੱਕ ਅੱਜ ਦੇ ਸਮਾਜ ਲਈ ਜਿਹੜੀ ਪ੍ਰੇਰਨਾ ਸਰੋਤ ਆ ਕਿ ਜਿਹੜਾ ਬੱਚੀਆਂ ਨੂੰ ਜਿਹੜਾ ਮੁੰਡਿਆਂ ਦੇ ਨਾਲ ਜਿਹੜਾ ਬਰਾਬਰਤਾ ਦੇਣੀ ਚਾਹੀਦੀ। ਮਾਤਾ ਜੀ, ਅਹ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਕਿ ਧੀ ਨੇ ਅੱਜ ਜਿਹੜਾ ਪੂਰੇ ਵਰਲਡ ਦੇ ਵਿੱਚ ਜਿਹੜਾ ਨਾਂ ਰੋਸ਼ਨ ਕੀਤਾ।
ਹਾਂਜੀ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, PTC News ਦਾ ਧੰਨਵਾਦ ਕਰਦੇ ਹਾਂ।
ਮਾਤਾ ਜੀ, ਅੱਜ ਤੱਕ ਜਿਹੜੇ ਕੱਪੜੇ ਆ ਨਿੱਕੇ ਨਿੱਕੇ ਸਾਂਭ ਕੇ ਰੱਖਿਆ ਧੀ ਦੇ?
ਹਾਂਜੀ, ਉਹ ਆਪਣੇ ਮਤਲਬ ਸ਼ੁਰੂ ਤੋਂ ਹੀ ਅਹ, ਤੁਰਿਆ ਆਉਂਦਾ, ਪਹਿਲੇ ਬੱਚੇ ਦਾ ਆਪਾਂ ਕੱਪੜਾ ਸਾਂਭ ਕੇ ਰੱਖਦੇ ਹਾਂ। ਇਸ ਤਰ੍ਹਾਂ ਹੀ ਅਸੀਂ ਹਰਮਨ ਦਾ ਕੱਪੜਾ ਸਾਂਭ ਕੇ ਰੱਖੇ ਹੋਇਆ ਸੂਟ ਉਹਦਾ।
ਪਹਿਲੇ ਦਿਨ ਤੋਂ ਹੀ ਬੈਟ ਦੀ ਤਸਵੀਰ ਛਾਪਤੀ ਤੇ ਅੱਜ ਬੈਟ ਮਸ਼ਹੂਰ ਹੋ ਗਿਆ ਹਰਮਨਪ੍ਰੀਤ।
ਹਾਂਜੀ ਹਾਂਜੀ, ਪਹਿਲੇ ਦਿਨ ਤੋਂ ਹੀ ਉਹਦੇ ਜਿਹੜੇ ਕੱਪੜਾ ਪਾਇਆ ਸੀ, ਗੁੱਡ ਬੈਟਿੰਗ ਲਿਖਿਆ ਹੋਇਆ ਸੀ, ਤੇ ਜਦੋਂ ਗਰਾਊਂਡ ਦੇ ਵਿੱਚ ਜਾਂਦੀ ਸੀ ਤੇ ਕੁਦਰਤੀ ਬੈਟ ਬਾਲ ਨਾਲ ਹੀ ਖੇਡਣਾ ਸ਼ੁਰੂ ਕੀਤਾ ਉਹਨੇ ਪਹਿਲੇ ਦਿਨ ਤੋਂ ਹੀ।
ਹਰਮੰਦਰ ਜੀ, ਜਦੋਂ ਹਰਮਨ ਮੁੰਡਿਆਂ ਦੇ ਨਾਲ ਖੇਡਦੀ ਸੀ, ਕਿਤੇ ਐਂ ਨਹੀਂ ਫੀਲ ਹੋਇਆ ਕਿ ਮੁੰਡਿਆਂ ਦੇ ਵਿੱਚ ਖੇਡਦੀ ਆ? ਅ, ਕਈ ਮਾਪੇ ਹੁੰਦੇ ਆ ਕਿ ਧੀਆਂ ਨੂੰ ਰੋਕਣ ਲੱਗ ਜਾਂਦੇ ਵੀ ਨਹੀਂ, ਮੁੰਡਿਆਂ ਦੇ ਵਿੱਚ ਨਹੀਂ ਖੇਡਣਾ, ਕੁੜੀਆਂ ਨੇ ਵੱਖਰਾ ਖੇਡਣਾ।
ਹਾਂਜੀ, ਜਦੋਂ ਬੇਟੀ ਮੇਰੇ ਨਾਲ ਗਰਾਊਂਡ ਜਾਂਦੀ ਸੀ, ਥੋੜ੍ਹੀ ਵੱਡੀ ਹੁੰਦੀ ਗਈ, ਉਹ ਉਹਨਾਂ ਨੂੰ ਦੇਖ ਕੇ ਮੁੰਡਿਆਂ ਨੂੰ ਕਹਿਣ ਲੱਗੀ ਮੈਂ ਵੀ ਬੈਟ ਬਾਲ ਖੇਡਣਾ, ਤੇ ਬੇਟੀ ਮੁੰਡਿਆਂ ਨਾਲ ਹੀ ਖੇਡਦੀ। ਉੱਥੇ ਮੁੰਡੇ ਹੀ ਆਉਂਦੇ ਸੀ ਜੀ ਇਕੱਲੇ ਗਰਾਊਂਡ ਦੇ ਵਿੱਚ ਖੇਡਣ ਵਾਸਤੇ, ਕੋਈ ਵੀ ਮਾਪੇ ਆਪਦੀ ਕੁੜੀ ਨੂੰ ਗਰਾਊਂਡ 'ਚ ਨਹੀਂ ਸੀ ਭੇਜਦੇ। ਤੇ ਬੇਟੀ ਜਾ ਕੇ ਜਦੋਂ ਉਹਨਾਂ ਨਾਲ ਖੇਡਦੀ, ਮੈਂ ਵੀ ਨਹੀਂ ਰੋਕਦੇ, ਮੈਂ ਖੁਦ ਆਪ ਬੇਟੀ ਨੂੰ ਲੈ ਕੇ ਜਾਂਦਾ ਸੀਗਾ। ਉੱਥੇ ਮੁੰਡੇ ਇਕੱਠੇ ਹੋ ਕੇ ਗਾਲਾਂ ਵੀ ਕੱਢਦੇ ਜਦੋਂ ਖੇਡਦੇ ਸੀਗੇ, ਪਰ ਮੈਂ ਬੇਟੀ ਨੂੰ ਕਹੀ ਵੀ ਤੈਨੂੰ ਨਹੀਂ ਸੁਣਦਾ, ਤੂੰ ਆਪਣੀ ਗੇਮ ਖੇਡ। ਤੇ ਅੱਜ ਬੇਟੀ ਇੱਥੋਂ ਤੱਕ ਪਹੁੰਚੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਹਰਮੰਦਰ ਜੀ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਹਰਮਨ ਦੀ ਕਿ ਮੈਂ ਤਾਂ ਪੰਜਾਬੀ 'ਚ ਗੱਲ ਕਰਦੀ ਆ, ਮੈਨੂੰ ਪੰਜਾਬੀ ਮੇਨ ਆਉਂਦੀ ਆ, ਤੇ ਉਹ ਬੜੀ ਕਾਫੀ ਤੇਜ਼ੀ ਦੇ ਨਾਲ ਵਾਇਰਲ।
ਹਾਂਜੀ ਹਾਂਜੀ, ਅਸੀਂ Punjab ਦੇ ਵਸਨੀਕ ਆ, ਅਸੀਂ ਤਾਂ ਇਹੀ ਕਹਾਂਗੇ ਵੀ ਪੰਜਾਬੀ ਬੋਲੋ ਜਿੰਨੀ ਤੁਹਾਡੇ ਤੋਂ ਵੱਧ ਤੋਂ ਵੱਧ ਬੋਲੀ ਜਾਂਦੀ ਹੈ ਜੀ, ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਮਾਤਾ ਜੀ, ਧੀ ਨੇ ਬੜੀ ਕਾਮਯਾਬੀ ਕੀਤੀ ਆ, ਅੱਜ ਪੂਰਾ ਨਾਂ ਹੈ ਜਿਹੜਾ ਧੀ ਦਾ, ਤੇ ਜਦੋਂ ਲਾਈਵ ਤੁਸੀਂ ਮੈਚ ਦੇਖਿਆ, ਕਿਸ ਤਰ੍ਹਾਂ ਦਾ ਉਹ ਪਲ ਸੀ? ਅ, ਕ- ਘਬਰਾਹਟ ਵੀ ਹੁੰਦੀ ਹੋਊਗੀ ਜਦੋਂ ਮੈਚ ਚੱਲਦਾ ਸੀ?
ਹਾਂਜੀ, ਲਾਈਵ ਦੇਖਣਾ ਅ, ਤੇ ਟੀਵੀ 'ਚ ਦੇਖਣ ਦਾ ਬਹੁਤ ਫਰਕ ਆ। ਜਦੋਂ ਅਸੀਂ ਗਰਾਊਂਡ ਵਿੱਚ ਮੈਚ ਦੇਖਦੇ ਸੀ ਤੇ ਇੱਕਦਮ ਕਦੇ ਉੱਧਰ ਜਾਂਦਾ ਸੀ ਮੈਚ, ਕਦੇ ਉੱਧਰ ਜਾਂਦਾ ਸੀ, ਬਹੁਤ ਘਬਰਾਹਟ ਹੁੰਦੀ ਸੀ। ਅਸੀਂ ਤਾਂ ਉੱਠ ਕੇ ਤੁਰਨ ਫਿਰਨ ਹੀ ਲੱਗ ਜਾਂਦੇ ਸੀ, ਗਰਮੀ ਬਹੁਤ ਆਉਂਦੀ ਸੀ ਹੱਥਾਂ ਨੂੰ। ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਥੋੜ੍ਹਾ ਫਰਕ ਰਹਿ ਗਿਆ ਤੇ ਅ, ਦੂਜੀ ਗੁੜੀਆ ਨੇ ਕੈਚ ਕੀਤਾ, ਫਿਰ ਹਰਮਨ ਨੇ ਕੀਤਾ, ਤੇ ਉਦੋਂ ਆਪਣੇ ਹੱਕ ਦੇ ਵਿੱਚ ਆ ਗਿਆ, ਵਰਲਡ ਕੱਪ ਹੀ ਆਪਣੇ ਹੱਥ ਵਿੱਚ ਆ ਗਿਆ ਜਦੋਂ ਹਰਮਨ ਨੇ ਕੈਚ ਕੀਤਾ।
ਹੋਰ ਵੀ ਕਈ ਕੁੜੀਆਂ ਨੇ ਬਹੁਤ ਵਧੀਆ ਕੰਮ।
ਹਾਂਜੀ ਹਾਂਜੀ, ਸਾਰੀ ਟੀਮ ਬਹੁਤ ਵਧੀਆ, ਮਿਹਨਤੀ ਕੁੜੀਆਂ ਨੇ, ਇਕਜੁੱਟ ਹੋ ਕੇ ਖੇਡਦੀਆਂ ਨੇ ਤੇ ਕਪਤਾਨੀ ਹਰਮਨ ਬਹੁਤ ਵਧੀਆ ਕਰਦੀ ਹੈ। ਇਸ ਤਰ੍ਹਾਂ ਇਕਜੁੱਟ ਖੇਡਦੀਆਂ ਕਰਕੇ ਤੇ ਵਧੀਆ ਕਪਤਾਨੀ ਕਰਦੀਆਂ ਨੇ ਤੇ ਆਪਣੇ ਵਰਲਡ ਕੱਪ ਜਿੱਤ ਕੇ ਲੈ ਕੇ ਆਈਆਂ ਨੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ?
ਬੱਚਿਆਂ ਦੇ ਮਾਪਿਆਂ ਨੂੰ ਅਸੀਂ ਤਾਂ ਇਹੀ ਕਹਿੰਦੇ ਆ ਵੀ ਬੱਚਿਆਂ ਨੂੰ ਘਰੇ ਨਾ ਰੱਖੋ, ਜੋ ਵੀ ਅ, ਕਿਸੇ ਵੀ ਲਾਈਨ ਦੇ ਵਿੱਚ ਆ ਉਹਨਾਂ ਨੂੰ ਅੱਗੇ ਆਉਣ ਦਿਓ। ਜੇ ਮਤਲਬ ਗੇਮਾਂ ਦੇ ਵਿੱਚ ਆ ਤਾਂ ਉਹਨਾਂ ਨੂੰ ਆਪ ਤੁਸੀਂ ਗਰਾਊਂਡ ਦੇ ਵਿੱਚ ਲੈ ਕੇ ਆਓ। ਜਿਵੇਂ ਸਾਡੀ ਬੱਚੀ ਨੇ ਸਾਡਾ ਨਾਂ ਰੋਸ਼ਨ ਕੀਤਾ, ਇਵੇਂ ਤੁਹਾਡੀਆਂ ਬੱਚੀਆਂ ਤੁਹਾਡਾ ਨਾਂ ਰੋਸ਼ਨ ਕਰਨਗੀਆਂ।
ਹਰਮੰਦਰ ਜੀ, ਜ਼ਿਆਦਾਤਰ ਬੱਚੀਆਂ ਵੀ ਜਿਹੜੀਆਂ ਨਸ਼ਿਆਂ ਦੇ ਵਿੱਚ ਆਦੀ ਹੋ ਗਏ ਨੇ, ਲ- ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਸ ਤਰ੍ਹਾਂ ਦਾ ਵਿਵਹਾਰ ਬੱਚਿਆਂ ਦੇ ਨਾਲ ਕਰਨਾ ਚਾਹੀਦਾ? ਕੀ ਕਾਰਨ ਬਣਦੇ ਆ ਨਸ਼ੇ ਵਾਲੇ?
ਹਾਂਜੀ, ਬਸ ਜ਼ਿਆਦਾ ਆਪਾਂ ਜਿਵੇਂ ਕਹਿ ਦਿੰਦੇ ਹਾਂ ਉਹਨਾਂ ਨੂੰ ਜ਼ਿਆਦਾ ਪੈਸੇ ਦੇਣੇ ਬੱਚਿਆਂ ਨੂੰ, ਉਹ ਬਹੁਤ ਗਲਤ ਵਾ। ਆਪਣੇ ਬੱਚਿਆਂ ਨੂੰ ਤੁਸੀਂ ਕੰਟਰੋਲ 'ਚ ਰੱਖੋ। ਇਹ ਇਸ ਤਰ੍ਹਾਂ ਦਾ ਕੰਟਰੋਲ ਨਹੀਂ ਵੀ ਉਹਦੇ ਉੱਪਰ ਕਿ ਤੁਸੀਂ ਕੋਈ ਨੱਥ ਪਾਉਣੀ ਆ। ਤੁਸੀਂ ਉਹਨਾਂ ਦਾ ਖਰਚਾ ਉਹ ਹਿਸਾਬ ਨਾਲ ਰੱਖੋ ਜਿਹੜਾ ਕਿ ਉਹਨਾਂ ਨੂੰ ਜਾਇਜ਼ ਲੱਗੇ ਤੇ ਉਹ ਉਹਨਾਂ ਦੇ ਨਾਲ ਉਹਦਾ ਮਤਲਬ ਪੜ੍ਹਾਈ ਲਿਖਾਈ ਚੱਲ ਸਕੇ, ਖਾਣ ਪੀਣ ਜੋ ਵੀ ਉਹਦਾ ਹੈਗਾ, ਤੇ ਆਪੇ ਉਹਦੇ ਤੇ ਠੱਲ ਪਊਗੀ ਇਸ ਗੱਲ ਤੇ।
ਜਦੋਂ ਮੈਚ ਜਿੱਤਦੇ ਆ ਤੇ ਬਾਪ ਨੇ ਗਰਾਊਂਡ ਦੇ ਵਿੱਚ ਧੀ ਨੂੰ ਚੁੱਕਿਆ ਤੇ ਉਦੋਂ ਵੀ ਤਾੜੀਆਂ ਵੱਜੀਆਂ, ਉਸ ਵਕਤ ਵੀ ਐਂ ਲੱਗਦਾ ਸੀ ਕਿ ਇੱਕ ਪੁੱਤ ਨੂੰ ਚੁੱਕੀ ਫਿਰਦੇ ਨੇ।
ਹਾਂਜੀ, ਮੈਂ ਤੁਹਾਨੂੰ ਜਿਵੇਂ ਦੱਸਿਆ ਵਾ, ਬੇਟੀ ਨੂੰ ਜਦੋਂ ਨਿੱਕੀ ਹੁੰਦੀ ਨੂੰ ਮੈਂ ਗੋਦੀ ਚੱਕਦਾ ਸੀਗਾ, ਤੇ ਬੱਚਾ ਚਾਹੇ ਜਿੰਨੀ ਮਰਜ਼ੀ ਵੱਡੀ ਉਮਰ ਦਾ ਹੋ ਜੇ, ਬਾਪ ਵਾਸਤੇ ਤਾਂ ਬੱਚਾ ਹੀ ਰਹਿੰਦਾ ਵਾ, ਤੇ ਇਸ ਤਰ੍ਹਾਂ ਕਰਕੇ ਫਿਰ ਉਹਨੂੰ ਮੈਂ ਗੋਦੀ ਚੱਕਿਆ ਸੀ।
ਕੀ ਅਪੀਲ ਕਰੋਗੇ ਹੋਰ ਆਪਣੇ ਜਿਹੜੇ ਅੱਜ ਦੇ ਸਮਾਜ ਦੇ ਲੋਕ ਨੇ?
ਹਾਂਜੀ, ਅੱਜ ਦੇ ਸਮਾਜ ਦੇ ਲੋਕਾਂ ਨੂੰ ਵਾਰ-ਵਾਰ ਸਾਡੇ ਤੇ ਇਹੀ ਅਪੀਲ ਆ ਵੀ ਬੱਚਿਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਮੌਕਾ ਦਿਓ, ਚਾਹੇ ਪੜ੍ਹਾਈ ਆ, ਚਾਹੇ ਗੇਮ ਆ, ਚਾਹੇ ਹੋਰ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਮਤਲਬ ਹੈਗਾ ਸਿਸਟਮ ਕਿਸੇ ਤਰ੍ਹਾਂ ਦਾ ਵੀ, ਉਹਨੂੰ ਆਜ਼ਾਦ ਕਰੋ ਤੇ ਉਹਨਾਂ ਨੂੰ ਜਿਵੇਂ ਸਾਡੇ ਬੱਚਿਆਂ ਨੇ ਸਾਡਾ ਨਾਂ ਰੋਸ਼ਨ ਕੀਤਾ, ਐਵੇਂ ਤੁਹਾਡੀਆਂ ਬੱਚੀਆਂ ਵੀ ਤੁਹਾਡਾ ਨਾਂ ਰੋਸ਼ਨ ਕਰਨ।
ਬਿਲਕੁਲ, ਹਰਮਨ ਦੇ ਮਾਤਾ ਪਿਤਾ ਨੇ ਵੀ ਸੁਨੇਹਾ ਦਿੱਤਾ ਕਿ ਜਿਹੜੇ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਦੇਣਾ ਚਾਹੀਦਾ ਤੇ ਧੀਆਂ ਦੇ ਵਿੱਚ ਵੀ ਜਿਹੜੀ ਪੁੱਤਰਾਂ ਵਾਂਗ ਪਿਆਰ ਕਰਨਾ ਚਾਹੀਦਾ ਤੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦੇਣਾ ਚਾਹੀਦਾ ਤੇ ਨਾਲ ਦੀ ਨਾਲ ਉਹਨਾਂ ਨੂੰ ਜਿਸ ਵੀ ਫੀਲਡ ਦੇ ਵਿੱਚ ਉਹ ਜਾਣਾ ਚਾਹੁੰਦੇ ਆ, ਉਸ ਫੀਲਡ ਦੇ ਵਿੱਚ ਉਹਨਾਂ ਨੂੰ ਸਹਿਯੋਗ ਦਿੱਤਾ ਜਾਵੇ ਤਾਂ ਜੋ ਸਾਡੀ ਹਰਮਨਪ੍ਰੀਤ ਵਾਂਗ ਉਹਨਾਂ ਦੀਆਂ ਬੱਚੀਆਂ ਵੀ ਦੇਸ਼ ਦਾ ਨਾਂ ਰੋਸ਼ਨ ਕਰ ਸਕਣ। ਕੈਮਰਾਮੈਨ ਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC News.